ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਜਦੋਂ ਵੀ ਫਰੀਦਕੋਟ ਦੇ ਇਤਿਹਾਸ ਦੀ ਗੱਲ ਚੱਲਦੀ ਹੈ ਤਾਂ ਫਰੀਦਕੋਟ ਦਾ ਇਤਿਹਾਸ ਬੜਾ ਰਹੱਸਵਾਦੀ ਇਤਿਹਾਸ ਹੈ। ਅਸੀਂ ਇਸ ਨੂੰ ਸੌਖਿਆਂ ਸਮਝਣ ਲਈ ਦੋ ਭਾਗਾਂ ਵਿੱਚ ਵੰਡ ਲੈਂਦੇ ਹਾਂ। ਇੱਕ ਤਾਂ ਜਦੋਂ 1215 ਦੇ ਵਿੱਚ ਬਾਬਾ ਫਰੀਦ ਜੀ ਇੱਥੇ ਆਏ ਤੇ ਇੱਥੇ ਮੋਕਲ ਨਾਂ ਦੇ ਰਾਜੇ ਦਾ ਰਾਜ ਸੀ, ਤੇ ਦੂਜਾ ਭਾਗ ਅਸੀਂ ਵੰਡ ਲੈਂਦੇ ਹਾਂ ਬਰਾੜ ਖਾਨਦਾਨ ਦੁਆਰਾ ਜਦੋਂ ਇੱਥੇ ਰਾਜ ਕਰਨਾ ਸ਼ੁਰੂ ਕੀਤਾ ਗਿਆ। ਅੱਜ ਸੌਖਿਆਂ ਸਮਝਣ ਲਈ ਅਸੀਂ ਤੁਹਾਨੂੰ ਬਰਾੜ ਖਾਨਦਾਨ ਜਦੋਂ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰਦਾ ਹੈ, ਉਦੋਂ ਤੋਂ ਲੈ ਕੇ ਦਾ ਇਤਿਹਾਸ ਦੱਸਣ ਲੱਗੇ ਹਾਂ ਵੀ ਉਸ ਸਮੇਂ ਫਰੀਦਕੋਟ, ਅੱਜ ਕੱਲ੍ਹ ਦਾ ਜਿਹੜਾ ਫਰੀਦਕੋਟ ਹੈ, ਉਹ ਕਿਹੋ ਜਿਹਾ ਸੀ ਜਾਂ ਕਿਸ ਤਰ੍ਹਾਂ ਦਾ ਸੀ। ਇਹ ਜਿਹੜਾ ਤੁਸੀਂ ਕਿਲ੍ਹਾ ਦੇਖ ਰਹੇ ਹੋ, ਇਹ ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਟਿੱਲਾ ਬਾਬਾ ਫਰੀਦ ਜੀ ਦੇ ਬਿਲਕੁਲ ਨੇੜੇ ਹੈ, ਕੁਝ ਕੁ ਫਰਲਾਂਗ ਦੀ ਦੂਰੀ ਤੇ ਹੈ। ਇਹ ਕਿਲ੍ਹਾ ਬਾਬਾ ਕਪੂਰ ਸਿੰਘ, ਜਿਹੜੇ ਬਰਾੜ ਖਾਨਦਾਨ ਦੇ ਵਿੱਚੋਂ ਸੀ, ਉਹਨਾਂ ਨੇ ਕੋਟ ਕਪੂਰਾ ਨਗਰ ਵਸਾਇਆ ਸੀ। ਉਹਨਾਂ ਦੇ ਖਾਨਦਾਨ ਵਿੱਚੋਂ ਅੱਗੇ ਰਾਜਿਆਂ ਨੇ ਇੱਥੇ ਕਬਜ਼ਾ ਕੀਤਾ ਤੇ ਇਸ ਕਿਲ੍ਹੇ ਦੀ ਉਸਾਰੀ ਕਰਵਾਈ। ਇੱਥੇ ਤੁਹਾਨੂੰ ਅਸੀਂ ਜਿਹੜਾ ਇਤਿਹਾਸ ਲਿਖਿਆ ਹੋਇਆ, ਉਸ ਦੀ ਵੀ ਜਾਣਕਾਰੀ ਦੇਣ ਲੱਗੇ ਹਾਂ। ਸਾਡੇ ਨਾਲ ਜੁੜੇ ਰਹਿਣਾ। ਇਹ ਆ ਫਰੀਦਕੋਟ ਦਾ ਮੁੱਖ ਕਿਲ੍ਹਾ। ਇੱਥੇ ਲਿਖਿਆ ਹੋਇਆ ਵੀ ਇਸ ਕਿਲ੍ਹੇ ਦਾ ਇਤਿਹਾਸ 12ਵੀਂ ਸਦੀ ਨਾਲ ਜੁੜਿਆ ਹੋਇਆ ਹੈ। ਇਸ ਕਿਲ੍ਹੇ ਦਾ ਨਾਮ ਮੋਕਲ ਦੇਵ ਦੇ ਨਾਮ ਤੇ ਮੋਕਲ ਨਗਰ ਜਾਂ ਮੋਕਲਹਰ ਸੀ। ਬਾਬਾ ਫਰੀਦ ਜੀ ਦੇ ਚਰਨ ਪਾਉਣ ਤੋਂ ਬਾਅਦ ਇਸ ਦਾ ਨਾਮ ਬਾਬਾ ਫਰੀਦ ਜੀ ਦੇ ਨਾਮ ਤੇ ਫਰੀਦਕੋਟ ਰੱਖ ਦਿੱਤਾ ਗਿਆ। ਬਾਬਾ ਫਰੀਦ ਜੀ ਦਾ ਤਪ ਸਥਾਨ ਕਿਲ੍ਹਾ ਮੁਬਾਰਕ ਵਿੱਚ ਅੱਜ ਵੀ ਸੁਸ਼ੋਭਿਤ ਹੈ। ਇਸ ਕਿਲ੍ਹੇ ਦੀ ਉਸਾਰੀ 1732 ਵਿੱਚ ਚੌਧਰੀ ਹਮੀਰ ਸਿੰਘ ਨੇ ਕਰਵਾਈ ਸੀ। ਇਹ 1899 ਤੱਕ ਸ਼ਾਹੀ ਘਰਾਣੇ ਦਾ ਨਿਵਾਸ ਇਸ ਵਿੱਚ ਹੀ ਸੀ। ਹੁਣ ਇੱਥੇ ਧਿਆਨ ਦੇਣ ਯੋਗ ਗੱਲ ਹੈ ਵੀ ਜਿਹੜਾ ਅੱਜ ਕੱਲ੍ਹ ਦਾ ਫਰੀਦਕੋਟ ਸ਼ਹਿਰ ਹੈ, ਉਹ ਅੱਜ ਕੱਲ੍ਹ ਦੇ ਆਧੁਨਿਕ ਰੂਪ ਵਿੱਚ ਕਦੋਂ ਆਇਆ, ਉਸ ਦੇ ਬਾਰੇ ਦੱਸ ਦਿੰਨੇ ਆ ਵੀ 1732 ਤੱਕ ਜਦੋਂ ਇੱਥੇ ਹਮੀਰ ਸਿੰਘ ਕਬਜ਼ਾ ਕਰਦਾ ਹੈ ਤਾਂ ਜਿਹੜੀਆਂ ਆਲੇ ਦੁਆਲੇ ਇਮਾਰਤਾਂ ਦੇਖ ਰਹੇ ਹੋ ਜਾਂ ਬਾਜ਼ਾਰ ਦੇਖ ਰਹੇ ਹੋ, ਇਹ ਉਦੋਂ ਨਹੀਂ ਮੌਜੂਦ ਸੀ। ਜਦੋਂ ਇਹ ਕਿਲ੍ਹਾ ਕੋਟ ਕਰੋੜ ਤੋਂ ਕਿਲ੍ਹੇ ਨੂੰ ਢੇਹ ਕੇ ਉੱਥੋਂ ਇੱਟਾਂ ਲਿਆ ਕੇ ਇਸ ਕਿਲ੍ਹੇ ਨੂੰ ਉਸਾਰਿਆ ਗਿਆ, ਦੁਬਾਰਾ ਉਸਾਰਿਆ ਗਿਆ। ਤੇ ਕਿਹਾ ਜਾਂਦਾ ਪੰਜਾਬ ਸਰਕਾਰ ਦੀ ਇੱਕ 1967 ਦੇ ਵਿੱਚ ਕਿਤਾਬ ਲਿਖੀ ਹੋਈ ਆ, ਸੈਂਸਸ ਆਫ ਬਠਿੰਡਾ ਹੈਂਡਬੁੱਕ 16, ਉਹਦੇ ਵਿੱਚ ਇਹ ਲਿਖਿਆ ਗਿਆ ਹੈਗਾ, ਅੰਗਰੇਜ਼ੀ ਭਾਸ਼ਾ ਦੇ ਵਿੱਚ ਕਿਤਾਬ ਆ, ਵੀ ਪਹਿਲਾਂ ਪਹਿਲ ਲੋਕ ਆ ਜਿਹੜੇ ਉਹ ਇਸ ਕਿਲ੍ਹੇ ਦੇ ਅੰਦਰ ਹੀ ਰਹਿੰਦੇ ਸਨ, ਅਰਥਾਤ ਇੱਥੇ ਬਾਹਰ ਆਬਾਦੀ ਨਹੀਂ ਹੁੰਦੀ ਸੀ। 1837 ਦੇ ਵਿੱਚ ਇੱਥੇ ਆਲੇ ਦੁਆਲੇ ਸ਼ਹਿਰ ਦੇ ਕੰਧਾਂ ਕੱਢੀਆਂ ਗਈਆਂ। ਜਿਹੜੀਆਂ ਇਹ ਕੰਧਾਂ ਕੱਢੀਆਂ ਗਈਆਂ, ਉਹਨਾਂ ਦੇ ਕੁਝ ਨਿਸ਼ਾਨ ਅੱਜ ਵੀ ਮੌਜੂਦ ਨੇ, ਕੁਝ ਢਹਿ ਚੁੱਕੇ ਨੇ। ਜਿਵੇਂ ਗੇਟ ਰੱਖੇ ਗਏ, ਨੰਦਿਆਣਾ ਗੇਟ, ਕੰਮਿਆਣਾ ਗੇਟ, ਘੰਟਾ ਘਰ ਕੋਲੇ ਗੇਟ। ਤੇ ਉਸ ਤੋਂ ਬਾਅਦ ਫਿਰ ਇਸ ਸ਼ਹਿਰ ਨੂੰ ਵਸਾਉਣ ਲਈ ਪਲਾਨ ਬਣਾਇਆ ਗਿਆ ਤੇ 1885 ਤੋਂ ਬਾਅਦ ਇੱਥੇ ਹੋਰ ਬਿਲਡਿੰਗਾਂ ਉਸਾਰੀਆਂ ਗਈਆਂ ਤੇ ਬਾਜ਼ਾਰ ਬਣਾਇਆ ਗਿਆ। ਹੁਣ 1215 ਤੋਂ ਲੈ ਕੇ 1732 ਤੱਕ ਦਾ ਜੋ ਇਤਿਹਾਸ ਹੈ, ਉਸ ਦੇ ਬਾਰੇ ਅਸੀਂ ਅਗਲੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ ਵੀ ਉਸ ਸਮੇਂ ਕਿਹੜੇ-ਕਿਹੜੇ ਰਾਜਿਆਂ ਦਾ ਇੱਥੇ ਰਾਜ ਰਿਹਾ, ਬਾਬਾ ਫਰੀਦ ਜੀ ਦੇ ਆਉਣ ਸਮੇਂ ਕੀ ਇਹ ਸ਼ਹਿਰ ਇਸੇ ਤਰ੍ਹਾਂ ਘੁੱਗ ਵਸਦਾ ਸੀ ਜਾਂ ਕਿਹੜੇ-ਕਿਹੜੇ ਰਾਜਿਆਂ ਦੇ ਅਧੀਨ ਰਿਹਾ, ਜਾਂ ਕਦੋਂ-ਕਦੋਂ ਇਸ ਨੇ ਕਿਸੇ ਜੰਗ ਯੁੱਧ ਦਾ ਮੁਕਾਬਲਾ ਕੀਤਾ, ਜਾਂ ਕਿਹੜੇ-ਕਿਹੜੇ ਇਤਿਹਾਸਕ ਸਰੋਤਾਂ ਵਿੱਚ ਇਸ ਦਾ ਨਾਮ ਆਉਂਦਾ ਹੈ। ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ 1704-5 ਦੇ ਦਰਮਿਆਨ ਕੋਟ ਕਪੂਰੇ ਆਉਂਦੇ ਨੇ ਤੇ ਇਸ ਰਿਆਸਤ ਦੇ ਵਡੇਰੇ ਕਪੂਰ ਸਿੰਘ ਤੋਂ ਕਿਲ੍ਹਾ ਮੰਗਦੇ ਨੇ ਤਾਂ ਉਹ ਕਿਲ੍ਹਾ ਦੇਣ ਤੋਂ ਨਾਂਹ ਕਰ ਦਿੰਦੇ ਨੇ। ਉਸ ਸਮੇਂ ਵੀ ਇਸ ਸ਼ਹਿਰ ਦਾ ਜ਼ਿਕਰ ਨਹੀਂ ਆਉਂਦਾ, ਨਾ ਫਰੀਦਕੋਟ ਦੇ ਨਾਂ ਦੇ ਰੂਪ ਵਿੱਚ, ਨਾ ਕਿਸੇ ਹੋਰ ਨਾਂ ਦੇ ਰੂਪ ਵਿੱਚ। ਅਰਥਾਤ ਉਸ ਸਮੇਂ ਕਿਸ ਦਾ ਰਾਜ ਸੀ, ਇੱਥੇ ਕਿਹੜੇ-ਕਿਹੜੇ ਪਿੰਡ ਮੌਜੂਦ ਸੀ, ਬਾਬਾ ਫਰੀਦ ਜੀ ਦੇ ਆਉਣ ਸਮੇਂ ਇਸ ਸ਼ਹਿਰ ਕਿੰਨਾ ਕੁ ਘੁੱਗ ਵਸਦਾ ਸੀ ਜਾਂ ਕੱਲੀ ਕਿਲ੍ਹੇ ਦੀ ਉਸਾਰੀ ਹੋ ਰਹੀ ਸੀ, ਉਸ ਦੀ ਜਾਣਕਾਰੀ ਅਸੀਂ ਤੁਹਾਨੂੰ ਦੂਜੇ ਭਾਗ ਵਿੱਚ ਦੇਵਾਂਗੇ। ਸੋ ਜੇ ਚੰਗੀ ਲੱਗੇ ਤਾਂ ਜਾਣਕਾਰੀ ਸਾਂਝੀ ਕਰਨਾ। ਧੰਨਵਾਦ।